ਇਸ ਗੱਲ ਦਾ ਸਾਨੂੰ ਥੋੜ੍ਹੀ ਸ਼ਰਮ ਮਹਿਸੂਸ ਆ ਜਾਂਦੀ ਆ ਵੀ ਪਹਿਲੀ ਗੱਲ ਤੇ ਔਰਤ ਜਾਤ ਆ, ਸਿੱਖ ਔਰਤ ਜਾਤ ਦਾ ਕਰਦਾ ਸਤਿਕਾਰ। ਸਭ ਤੋਂ ਪਹਿਲਾ ਹਥਿਆਰ ਤਾਂ ਔਰਤ ਆ। ਅਗਲਿਆਂ ਨੇ ਜੇ ਭੇਜਿਆ ਨਾ ਤਾਂ ਸੋਚ ਸਮਝ ਕੇ ਭੇਜਿਆ। ਜੇ ਇਹਦੀ ਜਗ੍ਹਾ ਕੋਈ ਵੇਖੋ ਨਾ, ਪਿਛਲੇ ਸਮੇਂ ਦੇ ਵਿੱਚ ਇੱਕ ਆਇਆ ਸੀ ਆਪਣੀ ਗਲਤ ਮਨਸ਼ਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੇਅਦਬੀ ਦੀ, ਔਨ the spot ਸੋਧਾ ਲਾਇਆ ਕਿ ਨਹੀਂ ਲਾਇਆ? ਬੀਬੀ, ਤੇਰੀ ਜਗ੍ਹਾ ਕੋਈ ਬੰਦਾ ਹੁੰਦਾ ਨਾ, ਇਹ ਮੇਰੇ ਖਿਆਲ ਦੇ ਨਾਲ ਤੂੰ ਤਾਂ ਆਪਣੇ ਆਪ ਟੰਗਾਂ ਤਾਂਹ ਕਰਵਾ ਕੇ ਯੋਗਾ ਕਰਦੀ ਪਈ ਨਾ, ਇਹਦਾ ਯੋਗਾ ਤਾਂ ਅਸੀਂ ਖੁਦ ਕਰਵਾ ਦੇਣਾ ਸੀ, ਪੁੱਠਾ ਟੰਗਣਾ ਸੀ। ਇਹ ਗੱਲ ਪੱਕੀ ਹੈ। ਐਜ ਏ ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਇਹ ਤੈਨੂੰ ਮੈਂ ਸੱਚੀ ਗੱਲ ਕਹਿ ਤੈਨੂੰ ਮੈਂ, ਇਹਦਾ ਤੂੰ ਬਾਹਰ ਪਰਕਰਮਾ ਦੇ ਵਿੱਚ ਟੰਗ ਕੇ ਬਾਹਰ ਲਾ ਦੇਣਾ ਸੀ। ਹਾਂ, ਜੇ ਹੁਣ ਵੀ ਕੋਈ ਕਿਸੇ ਨੂੰ ਹੈਗੀ ਆ ਮਨਸ਼ਾ ਨਾ, ਆ ਜੇ ਦੁਬਾਰਾ ਫੇਰ ਕਰਕੇ ਵਿਖਾ ਦਿਆਂਗੇ। ਤੇਰਾ ਲਿਹਾਜ਼ ਤਾਂ ਕਰਕੇ ਸਿੱਖ ਕੌਮ ਕਰਨ ਡਈ ਹੈ ਕਿਉਂਕਿ ਤੂੰ ਔਰਤ ਜਾਤ ਆ ਤੇ ਬਹੁਤਾ ਨਾ ਬੜਕ ਨਾ। ਸਾਡੇ ਪੰਥ ਦੇ ਵਿੱਚ ਵੀ ਮਾਈ ਭਾਗੋ ਦੀਆਂ ਵਾਰਸਾਂ ਬਹੁਤ ਆ। ਤੂੰ ਨਾ ਆਏਂਗੀ, ਪ੍ਰਸ਼ਾਸਨ ਤੈਨੂੰ ਨਾ ਲੈ ਕੇ ਆਏਗਾ ਤੇ ਕੋਈ ਗੱਲ ਨਹੀਂ, ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਆ। ਜੇ ਉਹ ਭਾਈ ਊਧਮ ਸਿੰਘ ਵਰਗੇ ਲੰਡਨ ਜਾ ਕੇ 12 ਸਾਲ ਬਾਅਦ ਬਦਲਾ ਲੈ ਸਕਦੇ ਆ, ਤੇ ਮੇਰੀ ਭੈਣ ਤੂੰ ਕਿਹੜੀ ਖੇਤ ਦੀ ਮੂਲੀ ਆ? ਇਹ ਪ੍ਰੋਟੈਕਸ਼ਨਾਂ ਪ੍ਰੋਟੈਕਸ਼ਨਾਂ ਤੇ ਇੰਦਰਾ ਗਾਂਧੀ ਨੂੰ ਮਿਲੀਆਂ ਸੀ, ਜਿੰਦਾ ਤੇ ਉਹ ਵੀ ਨਹੀਂ ਰਹੀ ਚੱਜ ਨਾਲ, ਹਨਾ? ਸੋ ਇਸ ਕਰਕੇ ਤੂੰ ਬਹੁਤੀਆਂ ਬੜਕਾਂ ਨਾ ਮਾਰ। ਗੁਰੂ ਘਰ ਨਾ ਮੱਥਾ ਲਾਉਣਾ ਸੌਖਾ ਨਹੀਂ। ਜੇ ਤੇਰੇ ਕੋਲ ਜਾਣੇ ਅਣਜਾਣੇ ਗਲਤੀ ਹੋ ਗਈ ਹੈ, ਤੂੰ ਮਾਫੀ ਮੰਗ ਲਾ। ਜੇ ਜਾਣੇ ਅਣਜਾਣੇ ਤੂੰ ਵੈਸੇ ਹਵਾ ਦੇ ਵਿੱਚ ਹੀ ਤੀਰ ਮਾਰਨ ਡਈ ਆ, ਤਾਂ ਵੀ ਤੂੰ ਮਾਫੀ ਮੰਗ ਲਾ। ਜੇਕਰ ਤੇਰੇ ਮਗਰ ਸਰਕਾਰੀ ਤੰਤਰ ਭੌਂਕਦਾ ਨਾ, ਤੇ ਬੀਬੀ ਤੇਰਾ ਪਿੱਛੇ ਕਿਸੇ ਨੇ ਨਹੀਂ ਆਉਣਾ। ਇਹ ਗੱਲ ਮੇਰੀ ਯਾਦ ਰੱਖ ਲਾ, ਮੱਥਾ ਨਾ ਲੈ ਗੁਰੂ ਘਰ ਨਾ। ਤੈਨੂੰ ਸਿੱਖੀ ਸਿਧਾਂਤਾਂ ਦੀ ਬਿਲਕੁਲ ਪਤਾ ਨਹੀਂ ਆ।
ਕੀ ਲੱਗਦਾ, ਉਹਨੇ ਇਤਿਹਾਸ ਨਹੀਂ ਪੜ੍ਹਿਆ ਹੋਊਗਾ? ਜਦੋਂ ਚੱਲ ਕੇ ਆਉਣਾ, ਕੇਵਲ ਦਰਬਾਰ ਸਾਹਿਬ ਨਤਮਸਤਕ ਹੋਣਾ, ਦੁਰਗਿਆਣਾ ਮੰਦਿਰ ਨਹੀਂ ਗਈ, ਉੱਥੇ ਵਾਲਮੀਕ ਭਾਈਚਾਰੇ ਦਾ ਇੱਥੇ ਇੱਕ ਮੰਦਰ ਬਣਿਆ ਹੋਇਆ ਸਥਾਨ ਆ, ਉਹ ਤੀਰਥ ਸਥਾਨ ਤੇ ਨਹੀਂ ਗਈ, ਵਾਹਗਾ ਬਾਰਡਰ ਤੇ ਨਾ ਜਾਣਾ, ਕੀ ਲੱਗਦਾ ਨਹੀਂ ਕਿ ਸਵਾਲੀਆ ਚਿੰਨ੍ਹ ਇਹ ਵੀ ਖੜ੍ਹੇ ਕਰਦਾ? ਉਹ ਤੋਂ ਬਾਅਦ ਦੇ ਵਿੱਚ ਪਹੁੰਚ ਕੇ ਇੱਕ ਵੀਡੀਓ ਪਾ ਦੇਣੀ, ਇੱਕ ਵੀਡੀਓ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਪਾਉਣੀ ਕਿ ਧੰਨਵਾਦ ਆ, ਨਹੀਂ ਤੇ ਸ਼ਾਇਦ ਮੇਰਾ ਨੁਕਸਾਨ ਹੋ ਸਕਦਾ।
ਦੇਖੋ, ਗੱਲ ਇਸ ਤਰ੍ਹਾਂ ਵਾ, ਮੈਂ ਤੁਹਾਨੂੰ ਪਹਿਲਾਂ ਐਕਸਪਲੇਨ ਕਰ ਚੁੱਕਾ ਵੀਰੇ ਕਿ ਉਹ ਬੀਬੀ ਦੀ ਮਨਸ਼ਾ ਕੁਝ ਹੋਰ ਸੀ, ਉਹ ਪ੍ਰੀ ਪਲੈਨਿੰਗ ਨਾਲ ਆਈ ਹੋਈ ਹੈ, ਠੀਕ ਹੈ। ਔਰ ਮੈਂ ਜੇ ਅੱਜ ਭੌਂਕਣ ਜੋਗੀ ਹੋਈ ਹੈ ਨਾ, ਇਹ ਮਾਫ ਕਰਨਾ ਮੈਂ ਲਫ਼ਜ਼ ਵਰਤਣ ਡਿਆ, ਗੁਰੂ ਦਾ ਸਿੱਖ ਹਾਂ, ਮੇਰੇ ਅੰਦਰ ਕਿਤੇ ਨਾ ਕਿਤੇ ਨਾ ਠੇਸ ਆ ਆਪਣੇ ਗੁਰੂ ਨੂੰ ਲੈ ਕੇ ਚੀਜ਼, ਮੇਰਾ ਵੀ ਹਿਰਦਾ ਵਲੂੰਧਰਿਆ ਪਿਆ। ਜੇ ਕਿਤੇ ਨਾ ਕਿਤੇ ਅੱਜ ਇਹ ਬੜ੍ਹਕਾਂ ਮਾਰਦੀ ਪਈ ਨਾ ਭਾਜੀ, ਤੇ ਹੁਣ ਮਾਰਨ ਲੱਗੀ ਆ, ਤੇ ਉਹਦੇ ਪਿੱਛੇ ਹੱਥ ਪਤਾ ਕਿਹਨਾਂ ਦਾ? ਸਾਡੇ ਕੁਝ ਆਪਣੇ ਹੀ ਸਿੱਖ ਜਿਹੜੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਬੜੇ ਦੱਸਦੇ ਬੁੱਧੀਜੀਵੀ, ਵੀ ਫੜ ਕੇ ਮੋਬਾਈਲ ਲੈ ਕੇ ਤੇ ਭੌਂਕਣ ਡੈ ਪੈਣੇ, ਉਹ ਹੋ ਗਿਆ, ਜੇ ਹੋ ਗਿਆ। ਉੱਥੇ ਕਈ ਤੁਰੇ ਫਿਰਦੇ ਆ। ਜੇਕਰ ਗਲਤ ਨੂੰ ਤੁਸੀਂ ਲੋਕ ਗਲਤ ਨਹੀਂ ਨਾ ਕਹੋਗੇ, ਅਗਲੇ ਨੂੰ ਸ਼ਹਿ ਮਿਲਦੀ ਆ। ਅੱਜ ਜੇ ਕਿਤੇ ਦੁਬਾਰਾ ਫੇਰ ਬੀਬੀ ਬੋਲਣ ਲੱਗੀ ਨਾ, ਤੇ ਇਹ ਉਹਨਾਂ ਲੋਕਾਂ ਦੀ ਬਦੌਲਤ ਆ ਜਿਹੜੇ ਪੰਜਾਬ 'ਚ ਰਹਿ ਕੇ ਗੁਰੂ ਦਾ ਖਾ ਕੇ, ਗੁਰੂ ਦਾ ਪੀ ਕੇ ਅੱਜ ਕਿਤੇ ਨਾ ਕਿਤੇ ਉਹਨੂੰ ਸ਼ਹਿ ਦੇਣ ਡੇ ਸੀ। ਤੇ ਉਹਨੂੰ ਵੀਡੀਓ ਕੋਈ ਵੀ ਪਾਉਂਦੀਆਂ ਵਾ, ਜੇ ਸਾਡੇ ਤੱਕ ਮਤਲਬ ਤੱਕ ਪਹੁੰਚੀਆਂ ਵਾ ਵੀ ਕੁਝ ਸਰਦਾਰ ਮਤਲਬ ਮੇਰੀ ਪਿੱਠ ਥਪਥਪਾ ਰਹੇ ਨੇ, ਜਿਹਦੇ ਕਰਕੇ ਬੀਬੀ ਅੱਜ ਬੋਲਣ ਜੋਗੀ ਹੋਈ ਆ। ਸਰਕਾਰੀ ਤੰਤਰ ਤੋਂ ਤਾਂ ਸਾਥ ਦੇ ਹੀ ਰਿਹਾ ਤੇ ਪਤਾ ਲੱਗ ਨਹੀਂ ਰਿਹਾ ਨਾ ਭਾਜੀ। ਨਹੀਂ ਤੇ ਭਾਈ ਸਾਹਿਬ, ਜੇ ਮੈਂ ਤਾਂ ਸੈਂਟਰ ਗੌਰਮੈਂਟ ਨੂੰ ਵੀ ਕਹਿਣਾ, ਗੁਜਰਾਤ ਦੀ ਜਿਹੜੀ ਗੌਰਮੈਂਟ, ਉਹਨੂੰ ਵੀ ਕਹਿਣਾ ਕਿ ਭਾਈ ਸਾਹਿਬ, ਕੀ ਗੱਲ, ਤੁਹਾਡਾ ਸਿੱਖੀ ਸਿਧਾਂਤਾਂ ਦੇ ਉੱਪਰ ਕੋਈ ਤੁਹਾਡਾ ਨਹੀਂ ਜ਼ਿੰਮੇਵਾਰੀ ਬਣਦੀ? ਤੁਸੀਂ ਸਤਿਕਾਰ ਨਹੀਂ ਕਰਦੇ? ਜਿਹੜੀ ਤੁਸੀਂ ਉਹਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਬੀਬੀ ਨੂੰ, ਜੇ ਉਹੀ ਕਿਤੇ ਪੁਲਿਸ, ਜਿਹੜੀ ਗੁਜਰਾਤ ਪੁਲਿਸ ਆ, ਉਹ ਚੁੱਕ ਕੇ ਲੈ ਕੇ ਇੱਥੇ ਆਵੇ ਪੰਜਾਬ ਪੁਲਿਸ ਦੇ ਕੋਲ ਵੀ ਲੈ ਭਾਈ, ਇਹਨੇ ਗਲਤੀ ਕੀਤੀ ਸੀ, ਲੈ ਕੇ ਆਏ ਆ। It means ਕਿ ਕਿਤੇ ਨਾ ਕਿਤੇ ਗੁਜਰਾਤ ਦੀ ਜਿਹੜੀ ਪੁਲਿਸ ਆ, ਪ੍ਰਸ਼ਾਸਨ ਆ, ਉਸ ਬੀਬੀ ਦੀ ਪਿੱਠ ਥਪਥਪਾ ਰਹੀ ਹੈ। ਦੂਜੀ ਚੀਜ਼ ਇਹ ਆ, ਫੋਟੋਆਂ ਦੀ ਵਾਇਰਲ ਕਿਤੇ ਨਾ ਹੋ ਰਹੀਆਂ, ਜਿਹੜੀ ਤੇ ਪਹਿਲਾਂ ਹੀ ਸਿੱਖਾਂ ਦੀ ਮੇਰੇ ਖਿਆਲ ਨਾਲ ਵਾਇਰਲ ਆ, ਜਿਹੜੀ ਕਹਿੰਦੀ ਐਮਰਜੈਂਸੀ ਦੀ ਫਿਲਮ ਮੈਂ ਬਣਾਈ ਆ, ਮੈਂ ਤਾਂ ਆਪਣਾ ਘਰ ਗਹਿਣੇ ਪਾਇਆ ਵਾ ਤੇ ਮੈਂ ਤਾਂ ਲੱਗਣ ਦਊਂਗੀ।